ਤੰਦਰੇ ਪਾਸੇ ਜੀ ਨਾ ਪੈਰ ਕਰਦੇ ਬੇਸਿਕ ਉਲਬੜ ਤੇ ਬਹਿ ਕੇ ਕੁਝ ਗੁੰਡੇ ਆਏ 15 ਗੁੰਡੇ ਆਏ ਪਹਿਲਾਂ ਉਹਨਾਂ ਦੇ ਸਿਰ ਤੇ ਉਹਨਾਂ ਨੇ ਰਾਟ ਮਾਰੀ ਮੁੜ ਕੇ ਚਾਕੂ ਮਾਰਿਆ ਮੁੜ ਕੇ ਮੇਰੇ ਤੇ ਬੇਟੇ ਨੂੰ ਮਿੰਨੋ ਤੇ ਮੇਰੇ ਬੇਟੇ ਨੂੰ ਧੂਕੇ ਬਾਹਰ ਗਲੀ ਚ ਉਹਨਾਂ ਨੇ ਕੁੱਟਿਆ ਦੋਨਾਂ ਨੂੰ ਸਪਰਾਣੀ ਰੰਜਿਸ ਇਹ ਸੀ ਕਿ ਅਸੀਂ ਚਰਚਾ ਲਾਉਂਦੇ ਸੀ ਤਾਂ ਸਾਨੂੰ ਲਾਉਣੀ ਸੀ ਤੰਦਰੇ ਜੇਕਰ ਮੇਰੇ ਪਤੀ ਨੂੰ ਕੁਝ ਹੋ ਗਿਆ ਤੇ ਸਾਰੇ ਨੂੰ ਮੈਂ ਸਾਰੇ ਨੂੰ ਉਹ ਤੋਂ ਪਹਿਲਾਂ ਹੀ ਨਾ ਕਹਨੀ ਆ ਕਿ ਅੰਦਰ ਕੀਤਾ ਜਾਵੇ ਨਹੀਂ ਉਹ ਜਥੇਵੰਦੀ ਦੇ ਲੋਕ ਨਹੀਂ ਉਹ ਗੁੰਡੇ ਕੀ ਉਹ ਮੁੰਡੇ ਚਰਚ ਕਰਕੇ ਸਾਡੇ ਨਾਲ ਪ੍ਰੋਬਲਮ ਕਰਦੀ ਆ ਪ੍ਰੇਅਰ ਕਰਦੇ ਆ ਤੇ ਹਮਲਾ ਕੀਤਾ ਗਿਆ ਸਾਡੇ ਕੋਲ ਵੀਡੀਓ ਰਿਕਾਰਡਿੰਗ ਸਾਰਾ ਕੁਝ ਜਿਹੜੋ ਉਹ ਪਹਿਲਾਂ ਗਾਲਾ ਕੱਢਣ ਦੀ ਸੀ ਉਹ ਵੀ ਰਿਕਾਰਡਿੰਗ ਸਾਡੇ ਕੋਲ ਦੀ ਗੱਲਬਾਤ ਜਿਹੜਾ ਗੱਲਬਾਤ ਇਹ ਹੋਈ ਹੈ ਕਿ ਪਾਸਟਰ ਜੀ ਸੇਰੇ ਸਤੰਦਰ ਪਾਸਟਰ ਜੀ ਨਾਲ ਪ੍ਰੇਅਰ ਕਰਦੇ ਪਏ ਸੀ ਫੁੱਲਬੜ ਤੇ ਰਹਿ ਕੇ ਕੁਝ ਗੁੰਡੇ ਆਏ 15 ਗੁੰਡੇ ਆਏ ਪਹਿਲਾਂ ਉਹਨਾਂ ਦੇ ਸਿਰ ਤੇ ਉਹਨਾਂ ਨੇ ਰਾਟ ਮਾਰੀ ਮੁੜ ਕੇ ਚਾਕੂ ਮਾਰਿਆ ਮੁੜ ਕੇ ਮੇਰੇ ਤੇ ਬੇਟੇ ਨੂੰ ਮਿੰਨੋ ਤੇ ਮੇਰੇ ਬੇਟੇ ਨੂੰ ਧੂਕੇ ਬਾਹਰ ਗਲੀ 'ਚ ਉਹਨਾਂ ਨੇ ਕੁੱਟਿਆ ਦੋਨਾਂ ਨੂੰ ਫਿਰ ਸਾਨੂੰ ਨਹੀਂ ਪਤਾ ਲੱਗਾ ਪਾਸੇ ਦੀ ਉੱਤੇ ਡਿੱਗ ਪਏ ਆ ਪਿਓਸ਼ ਉਹ ਸਾਡੇ ਨਾਲ ਦੇ ਗਵੰਡੀਆ ਜਤਿੰਦਰ ਕੌਰ ਆ ਤੇ ਨਾਨੀ ਦਾ ਨਾਮ ਉਹਦਾ ਸਾਲੂ ਸੂ ਸਾਡੇ ਘਰੇ ਹੀ ਆ ਸਾਰਾ ਕੁਝ ਹੀ ਆ ਪ੍ਰਾਣੀ ਗੰਜੇ ਸ ਪ੍ਰਾਣੀ ਗੰਜੇ ਸੀ ਅਸੀਂ ਵੀ ਅਸੀਂ ਚਰਚਾ ਲਾਉਂਦੇ ਸੀ ਤਾਂ ਸਾਨੂੰ ਲਾਉਣੀ ਸੀ ਦਿੰਦੀ ਜੋ ਬਹੁਤ ਟਾਈਮ ਲੱਗਿਆ ਉਹ ਲੋਕਾਂ ਦੀ ਸਾਨੂੰ ਪਹਿਚਾਣ ਨਹੀਂ ਹੈ ਜਨਾਨੀ ਦੀ ਪਹਿਚਾਣ ਹੈ ਜਨਾਨੀ ਨੂੰ ਉਹ ਜਨਾਨੀ ਨੂੰ ਲੈ ਕੇ ਆ ਮੈਨੂੰ ਬਰਾਓ ਟੋਟਲ ਕਿੰਨੇ ਆ ਰੇ ਉਹ 15000 ਰੁਪਏ ਸੀ ਟੋਟਲ ਉਹ ਬਿਲਕੁਲ ਤੋਂ ਬਰੇਕ ਕੀਤੀ ਹਾਂਜੀ ਕੀਤੀ ਹੈ ਸਾਡੇ ਸਾਹਮਣੇ ਤੇ ਫੜ ਕੇ ਲੈ ਗਈ ਸੀ ਉਸ ਤੋਂ ਬਾਅਦ ਸਾਨੂੰ ਨਹੀਂ ਬਰਾਆ ਇਹ ਕਿਦੋਂ ਦੀ ਵਾਰਤਾਂ ਹੈ ਇਹ ਹੁਣੇ ਫਿਰ 10 10:30 ਵਜੇ ਦੀ ਗੱਲ ਜੀ ਠੀਕ ਕੀ ਹੋਣਾ ਚਾਹੀਦਾ ਵਾ ਜੇਕਰ ਮੇਰੇ ਪਤੀ ਨੂੰ ਕੁਝ ਹੋ ਗਿਆ ਤੇ ਸਾਰੇ ਨੂੰ ਮੈਂ ਸਾਰੇ ਨੂੰ ਤੋਂ ਪਹਿਲਾਂ ਹੀ ਮੈਂ ਕਹਿੰਨੀ ਆ ਕਿ ਅੰਦਰ ਕੀਤਾ ਜਾਵੇ ਕਿਉਂਕਿ ਅੱਜ ਮੇਰ ਨਾਲ ਵਾਰਦਾਤ ਹੋਈ ਆ ਕੱਲ੍ਹ ਕਿਸੇ ਹੋਰ ਦੇ ਨਾਲ ਨਾ ਹੋ ਜAVE ਕਿੰਨੇ ਚੱਟਾ ਲਾ ਗਿਆ ਨਹੀਂ ਉਹ ਕਿਸੇ ਜਥੇਬੰਦੀ ਦੇ ਲੋਕ ਨਹੀਂ ਆ ਨਹੀਂ ਉਹ ਜਥੇਬੰਦੀ ਦੇ ਲੋਕ ਨਹੀਂ ਉਹ ਗੁੰਡੇ ਸੀ ਉਹ ਮੁੰਡੇ ਉਹਨਾਂ ਨੇ ਜੋ ਵੀ ਇਹਨਾਂ ਦੇ ਹੱਥਾਂ ਵਿੱਚ ਸੀ ਕੱਲੀ ਚਰਚ ਕਰਕੇ ਤੁਹਾਨੂੰ ਚਰਚ ਕਰਕੇ ਸਾਡੇ ਨਾਲ ਪ੍ਰੋਬਲਮ ਕਰਦੀ ਆ ਪ੍ਰੇਅਰ ਕਰਦੇ ਆ ਤੇ ਹਮਲਾ ਕੀਤਾ ਗਿਆ ਸਾਡੇ ਕੋਲ ਵੀਡੀਓ ਰਿਕਾਰਡਿੰਗ ਸਾਰਾ ਕੁਝ ਜਿਹੜੋ ਤੋਂ ਪਹਿਲਾਂ ਗਾਲਾਂ ਕੱਢਣ ਦੀ ਸੀ ਉਹ ਵੀ ਰਿਕਾਰਡਿੰਗ ਸਾਡੇ ਕੋਲ ਹੈਗੀ ਆ ਸਾਨੂੰ ਛੱਡਿਆਂ ਤੇ 7 ਮਹੀਨੇ ਹੋ ਗਏ ਆ ਪਹਿਲਾਂ ਇਸੇ ਵਜ੍ਹਾ ਕਰਕੇ ਅਸੀਂ ਛੱਡ ਦਿੱਤੀ ਸੀ ਠੀਕ ਜੀ ਸਰ ਜਿਹੜਾ ਪਾਸਟਰ ਦਾ ਝਗੜਾ ਹੋਇਆ ਸ਼ਹਿਰੀ ਦੀ ਮਾਮਲਾ ਇਹਨਾਂ ਜੀ ਸਾਨੂੰ ਇੱਕ ਸਵੇਰ ਕੰਪਲੇਂਟ ਆਈ ਸੀ ਇਹ ਜਿਹੜੇ ਹੈਗੇ ਨੇ ਜਤਿੰਦਰ ਮਸੀਹ ਨੇ ਵਾਸੀ ਇੰਦਰਾ ਕਲੋਨੀ ਕੋਟ ਖਾਲਸਾ ਜਿਹੜੇ ਪਾਸਟਰ ਜੀ ਨੇ ਤੇ ਦੂਜੇ ਪਾਸੇ ਆ ਇੱਕ ਲੇਡੀ ਹੈਗੇ ਨੇ ਜਤਿੰਦਰ ਕੌਰ ਉਹ ਵੀ ਗਲੀ ਨੰਬਰ 3 ਇੰਦਰਾ ਕਲੋਨੀ ਦੇ ਰਹਿਣ ਵਾਲੇ ਆ ਇਹਨਾਂ ਦਾ ਕੋਈ ਨਾ ਆਪਣੇ ਗਲੀ ਦੇ ਸੀਵਰੇਜ ਦੇ ਪਾਣੀ ਨੂੰ ਲੈ ਕੇ ਇਸ਼ੂ ਚੱਲ ਰਿਹਾ ਥੋੜਾ 올ਡ ਜਿਹਾ ਇਹਨਾਂ ਦਾ ਤੇ ਪਹਿਲਾਂ ਵੀ ਇਹਨਾਂ ਦੀਆਂ ਜਿਹੜਾ ਉਹ ਕੰਪਲੇਂਟਸ ਚੱਲਦੀਆਂ ਰਹੀਆਂ ਉਹਦੇ ਮੁਤਾਬਕ ਅਸੀਂ ਜਿਉਂ ਇਹਨਾਂ ਦੀ ਕਾਰਵਾਈ ਬਣਦੀ ਉਹ ਕੀਤੀ ਹੈ ਤੇ ਹੁਣ ਉਹ ਇਹਦਾ ਇੱਕ ਜਤਿੰਦਰ ਕੋਰ ਲੇਡੀ ਦਾ ਭਤੀਜਾ ਆ ਜਦੋਂ ਇਹਨਾਂ ਦੀ ਸਵੇਰੇ ਕਿਤੇ ਕਹੀ ਸੁਣੀ ਹੋਈ ਹੈ ਇਹਦੇ ਸੀਵਰੇਜ ਦੇ ਪਾਣੀ ਨੂੰ ਲੈ ਕੇ ਛਕੜਾਇਆ ਵਾ ਤੇ ਉਹਨੇ ਜਿਹੜਾ ਉਹਨੂੰ ਇੰਜਰ ਕਰਤਾ ਆਪਣੇ ਮਤਲਬ ਛੱਟ ਲਾਤੀ ਹੈ ਜਿਸਾ ਤਿਲਨੇ ਜਾਣੇ ਟੋਟਲ ਸੀ ਕਿਉਂਕਿ ਉਹਨਾਂ ਦਾ ਚੈਨਾਤੀ ਬਾਹਰੋਂ ਡੁੰਡੇ ਬਣਾ ਕੇ ਤੇ ਉਹਨਾਂ ਨੇ ਬਣਾਇਆ ਤੇ ਸਾਨੂੰ ਬਾਸਟਰ ਨੂੰ ਵਾਇਸ ਦਾ ਸਾਨੂੰ ਚਰਚ ਤੇ ਅੰਦਰ ਅਸਰੇ ਕਰਨ ਤੋਂ ਰੋਕਦੇ ਸੀ ਕਿੰਨਾ ਦੇ ਸਾਥ ਨਹੀਂ ਰੇਅਰ ਦੇ ਨਾਲ ਉਹਨਾਂ ਦਾ ਕੋਈ ਈਸ਼ੂ ਨਹੀਂ ਹੈਗਾ ਉਹ ਇਹ ਗੱਲ ਹੁੰਦਾ ਵੀ ਜਦੋਂ ਈਸ਼ੂ ਹੋਣ ਵਾਸਤੇ ਕਿਸੇ ਵੀ ਗੱਲ ਨੂੰ ਕਿਸੇ ਪਾਸੇ ਲਾਇਆ ਜਾ ਸਕਦਾ ਆ ਬਟ ਜਿਹੜਾ ਇਹਨਾਂ ਦਾ ਝਗੜਾ ਹੈ ਉਹ ਇਹ ਨਹੀਂ ਕਿ ਆਜ ਦਾ ਆ ਉਹ ਪਹਿਲਾਂ ਵੀ ਇਹਨਾਂ ਦਾ ਝਗੜਾ ਚੱਲਦਾ ਆ ਔਰ ਹਾਇਰ ਅਥਾਰਟੀ ਦੇ ਕੋਲ ਵੀ ਇਹਨਾਂ ਦੀਆਂ ਕੰਪਲੇਂਟਸ ਚੱਲਦੀਆਂ ਰਹੀਆਂ ਆ ਤੇ ਜਿਹੜਾ ਝਗੜਾ ਹੋਇਆ ਉਹ ਸਿਰੇ ਸੜਨ ਲਈ ਹੋਇਆ ਉਹਦੇ ਨਾਲ ਚਾਚਾ ਦਾ ਕੋਈ ਮਤਲਬ ਨਹੀਂ ਹੈਗਾ ਇਹਨਾਂ ਦਾ ਘਰ ਆ ਤੇ ਘਰ ਦੇ ਬਾਹਰ ਝਗੜਾ ਹੋਇਆ ਇਹਨਾਂ ਦਾ ਕੀ ਕਾਰਵਾਈ ਕਰੀ ਕਾਰਵਾਈ ਉਹਦੇ ਸਟੇਟਮੈਂਟ ਲਿਖ ਰਹੇ ਆ ਜੋ ਸਟੇਟਮੈਂਟ ਦੇਗਾ ਜੋ ਦੀ ਇੰਜਰੀ ਦੀ ਰਿਪੋਰਟ ਹੋ ਗਈ ਉਹਦੇ ਮੁਤਾਬਿਕ ਜੋ ਕਾਨੂੰਨੀ ਕਾਰਵਾਈ ਬਣਦੀ ਕਰਾਂਗੇ ਠੀਕ ਠੀਕ